Lok Sabha ਦੀ ਚੋਣ ਆ, ਉਹਦੇ ਵਿੱਚ ਕਈ ਮੰਤਰੀ ਐਮਪੀ ਦੀ ਚੋਣ ਲੜ ਸਕਦੇ ਨੇ, ਯਾਨੀ ਕਿ ਜਿਨ੍ਹਾਂ ਦਾ ਜ਼ਿਆਦਾ ਦਬਦਬਾ, ਜਿਨ੍ਹਾਂ ਨੂੰ ਲੋਕ ਜ਼ਿਆਦਾ ਪਿਆਰ ਕਰਦੇ ਨੇ, ਉਤਸ਼ਾਹ ਦਿੰਦੇ ਨੇ, ਉਹ ਦੁਬਾਰਾ ਫਿਰ ਚੋਣ ਮੈਦਾਨ ਦੇ ਵਿੱਚ ਐਮਪੀ ਵਜੋਂ ਉਤਰ ਸਕਦੇ ਨੇ। ਦੋ ਚਾਰ ਵੀਹ ਐਮਪੀ ਆ ਜਾਂਦੇ ਨੇ, ਜ਼ਿਆਦਾ ਵੀ ਆ ਜਾਂਦੇ ਆ, ਤਾਂ ਫਰਕ ਕੋਈ ਨਹੀਂ ਪੈਣਾ, ਕਿਉਂਕਿ ਬਾਨਵੇਂ ਦੇ ਨਾਲ ਬਹੁਮਤ ਬਹੁਤ ਵੱਡਾ ਮਿਲਿਆ ਹੋਇਆ ਤੇ ਉਹਦੇ ਵਿੱਚੋਂ ਜੇ ਇੱਧਰ ਅਸਤੀਫਾ ਦੇ ਕੇ ਐਮਪੀਸ਼ਿਪ ਜੁਆਇਨ ਵੀ ਕਰ ਲੈਂਦੇ ਨੇ ਤਾਂ ਫਿਰ ਵੀ ਉਸੇ ਤਰ੍ਹਾਂ ਹੀ ਪਾਰਟੀ ਚੱਲਦੀ ਰਹੇਗੀ।
ਸੰਗਰੂਰ ਤੋਂ ਗੁਰਮੀਤ ਸਿੰਘ Meet Hayer ਨੂੰ ਸੋਚਿਆ ਜਾ ਸਕਦਾ ਹੈ।
ਹੂੰ
ਫਰੀਦਕੋਟ ਦੇ ਉੱਤੋਂ ਡਾਕਟਰ ਬਲਜੀਤ ਕੌਰ ਸੋਚਿਆ ਜਾ ਸਕਦਾ ਹੈ।
ਹੂੰ
ਬਠਿੰਡੇ ਤੋਂ Gurmeet Singh Khudian ਜਿਹੜੇ ਖੇਤੀਬਾੜੀ ਮੰਤਰੀ ਨੇ, ਜਾਂ ਪ੍ਰੋਫੈਸਰ ਬਲਜਿੰਦਰ ਕੌਰ ਬਾਰੇ ਸੋਚਿਆ ਜਾ ਸਕਦਾ ਹੈ।
ਹੂੰ ਆਮ ਆਦਮੀ ਪਾਰਟੀ ਕਾਫੀ ਚਰਚਾ ਦੇ ਵਿੱਚ ਹੈ। ਆਮ ਆਦਮੀ ਪਾਰਟੀ ਵੱਲੋਂ ਕਈ ਜਿਹੜੇ ਅਹੁਦੇ ਵੀ ਦਿੱਤੇ ਜਾ ਰਹੇ ਨੇ, ਜਿਵੇਂ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਵਿੰਗ ਆ ਤਾਂ ਉਹਦੇ ਵੀ ਪ੍ਰਧਾਨ ਲਾਏ ਗਏ ਨੇ ਪੰਜਾਬ ਪੱਧਰ ਦੇ ਉੱਤੇ, ਤੇ ਇੱਕ ਜਿਹੜਾ ਅਹੁਦਾ ਪ੍ਰੀਤੀ ਮਲਹੋਤਰਾ ਨੂੰ ਦਿੱਤਾ ਗਿਆ ਹੈ, ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਕਮਾਨ ਦੇ ਦਿੱਤੀ ਗਈ ਹੈ ਪੰਜਾਬ ਦੀ। ਤੇ ਇਸ ਤੋਂ ਇਲਾਵਾ ਕਹਿੰਦੇ ਜਿਹੜੀ ਲੋਕ ਸਭਾ ਦੀ ਚੋਣ ਆ, ਉਹਦੇ ਵਿੱਚ ਕਈ ਮੰਤਰੀ ਐਮਪੀ ਦੀ ਚੋਣ ਲੜ ਸਕਦੇ ਨੇ, ਯਾਨੀ ਕਿ ਜਿਨ੍ਹਾਂ ਦਾ ਜ਼ਿਆਦਾ ਦਬਦਬਾ, ਜਿਨ੍ਹਾਂ ਨੂੰ ਲੋਕ ਜ਼ਿਆਦਾ ਪਿਆਰ ਕਰਦੇ ਨੇ, ਉਤਸ਼ਾਹ ਦਿੰਦੇ ਨੇ, ਉਹ ਦੁਬਾਰਾ ਫਿਰ ਚੋਣ ਮੈਦਾਨ ਦੇ ਵਿੱਚ ਐਮਪੀ ਵਜੋਂ ਉਤਰ ਸਕਦੇ ਨੇ ਉਮੀਦਵਾਰ ਵਜੋਂ, ਕਿਉਂਕਿ ਜੇਕਰ ਦੋ ਚਾਰ ਵੀਹ ਐਮਪੀ ਆ ਜਾਂਦੇ ਨੇ, ਜ਼ਿਆਦਾ ਵੀ ਆ ਜਾਂਦੇ ਆ, ਤਾਂ ਫਰਕ ਕੋਈ ਨਹੀਂ ਪੈਣਾ, ਕਿਉਂਕਿ ਬਾਨਵੇਂ ਦੇ ਨਾਲ ਬਹੁਮਤ ਬਹੁਤ ਵੱਡਾ ਮਿਲਿਆ ਹੋਇਆ ਤੇ ਉਹਦੇ ਵਿੱਚੋਂ ਜੇ ਇੱਧਰ ਅਸਤੀਫਾ ਦੇ ਕੇ ਐਮਪੀਸ਼ਿਪ ਜੁਆਇਨ ਵੀ ਕਰ ਲੈਂਦੇ ਨੇ ਤਾਂ ਫਿਰ ਵੀ ਉਸੇ ਤਰ੍ਹਾਂ ਹੀ ਪਾਰਟੀ ਚੱਲਦੀ ਰਹੇਗੀ। ਪਰ ਹੁਣ ਕਿਹਨੂੰ ਦਿੰਦੇ ਨੇ ਟਿਕਟ, ਇਹ ਸਵਾਲ ਹੈ ਜੀ।
ਰੌਲਾ ਇਸ ਗੱਲ ਦਾ ਕਿ ਜਿਹੜਾ ਰੌਲਾ ਚੱਲਦਾ ਕਿ ਇਹਨਾਂ ਕੋਲੇ ਉਮੀਦਵਾਰ ਹੈ ਨਹੀਂ,
ਹੂੰ
ਇਹ ਸਭ ਤੋਂ ਵੱਡੀ ਗੱਲ ਹੈ।
ਹੂੰ
ਇੱਕ ਰਿਪੋਰਟ ਛਪੀ ਹੈ, ਉਹਦੇ ਵਿੱਚ ਕਹਿੰਦੇ ਸੰਗਰੂਰ ਤੋਂ ਗੁਰਮੀਤ ਸਿੰਘ Meet Hayer ਨੂੰ ਸੋਚਿਆ ਜਾ ਸਕਦਾ ਹੈ।
ਹੂੰ
ਫਰੀਦਕੋਟ ਦੇ ਉੱਤੋਂ ਡਾਕਟਰ ਬਲਜੀਤ ਕੌਰ ਸੋਚਿਆ ਜਾ ਸਕਦਾ ਹੈ।
ਹੂੰ
ਬਠਿੰਡੇ ਤੋਂ Gurmeet Singh Khudian ਜਿਹੜੇ ਖੇਤੀਬਾੜੀ ਮੰਤਰੀ ਨੇ, ਜਾਂ ਪ੍ਰੋਫੈਸਰ ਬਲਜਿੰਦਰ ਕੌਰ ਬਾਰੇ ਸੋਚਿਆ ਜਾ ਸਕਦਾ ਹੈ।
ਹੂੰ
ਇਸੇ ਤਰ੍ਹਾਂ ਲਾਲ ਚੰਦ ਕਟਾਰੂ ਚੱਕ ਨੂੰ ਹੁਸ਼ਿਆਰਪੁਰ ਤੋਂ ਤੇ ਸੁਸ਼ੀਲ ਕੁਮਾਰ ਰਿੰਕੂ ਤਾਂ ਜਲੰਧਰ ਤੋਂ ਹੈਗੇ ਹੀ ਨੇ।
ਹੂੰ ਹੂੰ
ਇੱਕ ਦੋ ਕਾਂਗਰਸੀਆਂ ਬਾਰੇ ਵੀ ਚਰਚਾ ਚੱਲਦੀ ਹੈ ਕਿ ਉਹ ਪਾਲਾ ਬਦਲ ਸਕਦੇ ਆ, ਬਦਲਦੇ ਆ ਨਹੀਂ ਬਦਲਦੇ ਸਾਨੂੰ ਨਹੀਂ ਪਤਾ, ਚਰਚਾ ਹੈ।
ਹੂੰ ਹੂੰ
ਪਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਜਿਹੜੀ ਪਾਰਟੀ ਬਾਨਵੇਂ ਵਿਧਾਇਕ ਹੋਵੇ, ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਨਾਂ ਨੂੰ ਤੇਰਾਂ ਉਮੀਦਵਾਰ ਨਹੀਂ ਲੱਭਦੇ।
ਹੂੰ
ਜੇ ਅੱਧੋ ਅੱਧ ਕਰ ਲਈਏ, ਸਮਝੌਤਾ ਹੋ ਗਿਆ, ਫਿਰ ਛੇ ਛੇ ਉਮੀਦਵਾਰ ਨਹੀਂ ਲੱਭਦੇ।
ਹੂੰ
ਅੱਜ ਜਦੋਂ ਧਰਮਿੰਦਰ ਇਹ ਬੰਦੇ ਜੇ ਮੰਨ ਲਓ ਇਹਨਾਂ ਨੂੰ Member of Parliament ਖੜੇ ਕਰਤਾ, ਕੱਲ੍ਹ ਨੂੰ ਇਹ ਜਿੱਤ ਗਏ
ਹੂੰ ਹੂੰ
ਤੇ ਫਿਰ ਇਹਨਾਂ ਦੀ ਸੀਟ ਇੱਥੇ ਖਾਲੀ ਹੋ ਜੂ, ਫਿਰ ਚੋਣ ਕਰਾ ਲਿਓ, ਲੱਖਾਂ ਰੁਪਈਆ ਪੰਜਾਬ ਦਾ ਫੇਰ ਲਾ ਦਿਓ।
ਹੂੰ
ਚੋਣ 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 ਚੋਣ। ਸਾਰੀਆਂ ਪਾਰਟੀਆਂ ਦੇ ਵਿੱਚ ਇਹ ਬਹੁਤ ਵੱਡਾ ਇਸ ਤਰ੍ਹਾਂ ਦਾ ਸਿਸਟਮ ਬਣਿਆ ਹੋਇਆ ਹੈ ਕਿ ਐਮਐਲਏ ਬਣਾ ਦਿਓ, ਐਮਐਲਏ ਨੂੰ ਐਮਪੀ ਬਣਾ ਦਿਓ, ਐਮਪੀ ਤੋਂ ਫੇਰ ਐਮਐਲਏ ਦੀ ਟਿਕਟ ਲੜਾ ਦਿਓ।
ਹੂੰ
ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਨਾ ਤਾਂ ਮੁੱਖ ਮੰਤਰੀ ਹੈ
ਹੂੰ
ਤੇ Member of Parliament ਆਪ ਲੜ ਕੇ ਬਹਿ ਗਏ, ਕਿਸੇ ਹੋਰ ਨੂੰ ਮੌਕਾ ਦੇ ਦਿੰਦੇ।
ਹੂੰ
ਸਾਰੀਆਂ ਪਾਰਟੀਆਂ ਦੇ ਵਿੱਚ ਜਦੋਂ ਐਮਪੀ ਜਾਂ ਐਮਐਲਏ ਬਣੇ ਹੋਏ ਨੂੰ ਦੂਜੀ ਵਾਰ ਚੋਣ ਲੜਾਈ ਜਾਂਦੀ ਹੈ, ਮੇਰਾ ਖਿਆਲ ਹੈ ਇਹਦੇ ਤੇ ਪਾਬੰਦੀ ਹੋਣੀ ਚਾਹੀਦੀ ਹੈ ਕਿ ਤੁਸੀਂ ਬਾਰ-ਬਾਰ ਲੋਕਾਂ ਦੇ ਟੈਕਸਾਂ ਦੇ ਪੈਸੇ ਦਾ ਬਰਬਾਦ ਕਰਦੇ ਹੋ, ਜਿਹੜਾ ਇਹ ਬਹੁਤ ਗਲਤ ਗੱਲ ਹੈ। ਪਾਰਟੀਆਂ ਇੱਕ ਸੌ ਸਤਾਰਾਂ ਬੰਦੇ ਵਿਧਾਨ ਸਭਾ ਵਾਸਤੇ, ਤੇਰਾਂ Lok Sabha ਵਾਸਤੇ, ਇੱਕ ਸੌ ਸਤਾਰਾਂ ਤੇ ਤੇਰਾਂ ਇੱਕ ਸੌ ਤੀਹ ਤੇ ਸੱਤ ਰਾਜ ਸਭਾ ਵਾਸਤੇ, ਇੱਕ ਸੌ ਸੈਂਤੀ ਬੰਦੇ ਨਹੀਂ ਪੈਦਾ ਕਰ ਸਕੇ ਅਸੀਂ ਇੱਥੇ ਇੱਕ ਪਾਰਟੀ 'ਚ।
ਹੂੰ
ਕਿੰਨੇ ਬਣ ਗਏ ਜੇ ਚਾਰ ਪੰਜ ਪਾਰਟੀਆਂ ਨੇ, ਇਹਨਾਂ ਦੀ ਗਿਣਤੀ ਛੇ ਸੱਤ ਸੌ ਬਣਦੀ ਹੈ।
ਹੂੰ
ਹਰੇਕ ਪਾਰਟੀ ਨੂੰ ਇੱਕ ਸੌ ਸੈਂਤੀ ਜੇ ਪੰਜ ਕਰ ਲਈਏ ਤਾਂ ਮਤਲਬ ਤੇਰਾਂ ਪੰਜਾ ਪੈਂਹਠ ਤੇ ਤਿੰਨ ਅਠਾਹਠ, ਛੇ ਸੌ ਪਚਾਸੀ ਕੁ ਬਣੇ।
ਹੂੰ
ਜੇ ਪੰਜ ਨੂੰ ਵੀ ਆਪਾਂ ਮੰਨੀਏ ਸੱਤ ਸੌ ਨਹੀਂ ਪੂਰਾ। ਐਡੇ ਵੱਡੇ ਪੰਜਾਬ ਦੇ ਵਿੱਚੋਂ ਜਿਹੜੀ ਪਹਿਲਾਂ ਸੂਬੇ ਤੋਂ ਸੂਬੀ ਤੇ ਜਿਹੜੀ ਲੀਡਰਸ਼ਿਪ ਦੀ ਕਤਾਰ ਆ, ਦੂਜੇ ਧਿਰ ਦੀ ਲੀਡਰਸ਼ਿਪ ਦੂਜੇ ਪੱਧਰ ਦੀ, ਸਾਰੀਆਂ ਪਾਰਟੀਆਂ ਨੇ ਉਹ ਲੀਡਰਸ਼ਿਪ ਪੈਦਾ ਨਹੀਂ ਹੋਣੀ ਦਿੱਤੀ ਤਾਂ ਕਿ ਮੇਰੇ ਵਾਲਾ ਕਿਤੇ ਇਹ ਅਹੁਦਾ ਨਾ ਖੋਹ ਲਵੇ।
ਹੂੰ ਹੂੰ
ਇਹ ਚੀਜ਼ਾਂ ਬਹੁਤ ਮਾੜੀਆਂ ਨੇ। ਦੂਜੀ ਧਿਰ ਦੀ ਪਹਿਲਾਂ ਹੁੰਦਾ ਸੀ ਕਿਸੇ ਵੀ ਪਾਰਟੀ ਦੇ ਵਿੱਚ ਦੂਜੀ ਧਿਰ ਦਾ ਜਿਹੜਾ ਯੂਥ ਸੀ, youth Akali Dal, youth Congress, N S U I, S O I, ਵਿਦਿਆਰਥੀ ਵਿੰਗ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਚੋਣਾਂ ਹੁੰਦੀਆਂ ਸੀ, ਆਪਣੀ ਪੰਜਾਬੀ ਯੂਨੀਵਰਸਿਟੀ ਤਾਂ ਮੇਰੇ ਖਿਆਲ ਉੱਨੀ ਸੌ ਬਿਆਸੀ ਤੋਂ ਬਾਅਦ ਹੋਈ ਹੋ ਨਹੀਂ,
ਹੂੰ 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 ਨਹੀਂ ਹੋਈਆਂ।
ਤੇ ਪੰਜਾਬ ਯੂਨੀਵਰਸਿਟੀ 'ਚ ਹੁੰਦੀ ਹੈ, ਨਾ ਪੀਏਯੂ 'ਚ ਹੋਈ ਹੈ, ਨਾ ਗੁਰੂ ਨਾਨਕ ਦੇਵ 'ਚ ਹੋਈ ਹੈ।
ਹੂੰ
ਕਿਉਂ ਨਹੀਂ ਤੁਸੀਂ ਉੱਥੋਂ ਦੂਜੀ ਕਤਾਰ ਦੇ ਨੌਜਵਾਨ ਵਰਗ ਨੂੰ ਅੱਗੇ ਲਿਆਉਂਦੇ?
ਹੂੰ ਹੂੰ
ਤੁਸੀਂ ਕਦੋਂ ਤੱਕ ਰਹਿਣਾ? ਕੋਈ ਨਾ ਕੋਈ ਤਾਂ ਤਮਾ ਭਰਨੀ ਚਾਹੀਦੀ ਹੈ, ਜਾਂ ਤਮਾ ਇਸੇ ਤਰ੍ਹਾਂ ਵਾਹ ਵਾਹ ਕਰਦੀ ਰਹੂਗੀ ਕਿ ਮੈਂ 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 ਮੈਂ।
ਹੂੰ
ਇਸੇ ਕਰਕੇ ਚੰਗੀ ਲੀਡਰਸ਼ਿਪ ਦੀ ਘਾਟ ਸਾਡੇ ਸਾਰੇ ਪੱਧਰਾਂ ਤੇ ਪੈ ਚੁੱਕੀ ਹੈ।
ਹੂੰ
ਜਿਹੜਾ ਇੱਕ ਵਾਰੀ ਕੁਰਸੀ ਤੇ ਬਹਿ ਗਿਆ ਉਹ ਕਹਿੰਦਾ ਵੀ ਇਹ ਮੇਰੀ ਹੈ, ਤੁਸੀਂ ਪਰਜਾ ਹੈ, ਉਧਰ ਬੈਠੋ, ਇੱਧਰ ਨਹੀਂ ਝਾਕਣਾ।
ਹੂੰ ਹੂੰ
ਇਹ ਚੀਜ਼ ਬਹੁਤ ਮਾੜੀ ਹੈ, ਇਹਦੇ ਤੇ ਵਿਚਾਰ ਵਟਾਂਦਰਾ ਕੀਤਾ ਜਾਣਾ ਚਾਹੀਦਾ ਤੇ ਇਹਨੂੰ ਗੰਭੀਰਤਾ ਨਾਲ ਵੀ ਲਿਆ ਜਾਣਾ ਚਾਹੀਦਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।